ਬਾਈ ਜੀ ਸਾਰਿਆਂ ਨੂੰ ਬੇਨਤੀ ਆ ਜਿੰਨੇ ਵੀ ਪ੍ਰਸ਼ਾਸਨ ਵਾਲੇ ਆ ਜਿੰਨੇ ਵੀ ਮੇਰੇ ਵੀਰ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਿਰਫ 10 ਕਫੋਟੀ 10 ਕਫੋਟ ਦੀ ਮਜਬੂਰ ਤੇ ਦੂਜਾ ਰਹਿ ਗਿਆ ਬੇਨਤੀ ਆ ਵੀ ਸਾਰੇ ਪਹੁੰਚੋ ਪਾਣੀ ਬੜੀ ਰਫਤਾਰ ਚ ਪਾਣੀ ਆ ਦੇਖੋ ਬਾਈ ਜੀ ਹੁਣ ਆ ਕਲੋਨੀ ਨੂੰ ਬਹੁਤ ਖਤਰਾ ਜੀ ਬਹੁਤ ਜ਼ਿਆਦਾ ਖਤਰੇ ਦੀ ਮਿਆਜ ਤੇ ਕੰਮ ਚੱਲਦਾ ਪਿਆ ਜੀ ਸਾਰੇ ਕਿਰਪਾ ਕਰੋ ਵੱਧ ਤੋਂ ਵੱਧ ਸੰਯੋਗ ਕਰੋ ਵੱਧ ਤੋਂ ਵੱਧ ਸੰਯੋਗ ਕਰੋ ਆਗੇ ਜਿੰਨਾ ਵੀ ਹੁੰਦਾ ਸਿਰਫ 10 ਫੁੱਟ ਬੰਨ੍ਹ ਦੂਰ ਰਹਿ ਗਿਆ ਜਿੱਥੋਂ 10 ਫੁੱਟ ਸਿਰਫ 10 ਫੁੱਟ ਅਸੀਂ ਅੱਜ ਤੱਕ ਸਾਰੇ ਪਰਵਾਸੀ ਨੂੰ ਜਿੰਨਾ ਵੀ ਆਪਣਾ ਜਿੰਨੇ ਵੀ ਸਾਰੇ ਅਫਸਰ ਸਾਹਿਬ ਆ ਰਹੇ ਅਸੀਂ ਅੱਜ ਤੱਕ ਕਿਸੇ ਨੂੰ ਮਾਰਾ ਨਹੀਂ ਕਿਹਾ ਹੈਗਾ ਅਸੀਂ ਕਹਿੰਦੇ ਹਾਂ ਚਲੋ ਠੀਕ ਆ ਜੀ ਠੀਕ ਆ ਅੱਜ ਬਹੁਤ ਜਿਆਦਾ ਹੈ ਜੀ ਸਾਡਾ ਨੁਕਸਾਨ ਅੱਜ ਸਾਰਿਆਂ ਦੀ ਲੋੜ ਆ ਮੇਰਾ ਵੀ ਵੱਧ ਤੋਂ ਸਾਡੀ ਜ਼ਮੀਨਾਂ ਦਾ ਸਾਨੂੰ ਦੁੱਖ ਨਹੀਂਗਾ ਸਾਡੀ ਜ਼ਮੀਨਾਂ ਸਾਨੂੰ ਕੋਈ ਦੁੱਖ ਨਹੀਂ ਚਲਗੀਆਂ ਚਲਗੀਆਂ ਓ ਸਾਡਾ ਬੰਨ ਟੁੱਟ ਗਿਆ ਨਾ ਸਾਡਾ ਸਾਰੀ ਦੁਨੀਆ ਮਰ ਗਈ ਜੀ ਨਾ ਨਗਰ ਹਟ ਜੂਗਾ ਜੀ ਸਾਰਾ ਲੁਧਿਆਣਾ ਹਟ ਜੂਗਾ ਜੀ ਸਾਰੀ ਦੁਨੀਆ ਹਟ ਜੂ ਸਾਨੂੰ ਜਮੀਨਾਂ ਦਾ ਕੁਛ ਨਹੀਂ ਹੈ ਨਾ ਜਮੀਨ ਸਾਰਾ ਏਰੀਆ ਹੀ ਹਸਤਾਕਰਸ ਹੋਊਗਾ ਜੀ ਜੀ ਸਾਰਿਆਂ ਨੂੰ ਬੇਨਤੀ ਆ ਜਿੰਨੇ ਵੀ ਪ੍ਰਸ਼ਾਸਨ ਵਾਲੇ ਆ ਜਿੰਨੇ ਵੀ ਮੇਰੇ ਵੀਰ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਿਰਫ 10 ਕਫੂਟ 10 ਕਫੂਟ ਦੀ ਮਜਬੂਰ ਤੇ ਦੂਜਾ ਰਹਿ ਗਿਆ ਬੇਨਤੀ ਆ ਵੀ ਸਾਰੇ ਪਹੁੰਚੋ ਪਾਣੀ ਬੜੀ ਰਫਤਾਰ ਚ ਪਾਣੀ ਆ ਦੇਖੋ ਬਾਈ ਜੀ ਹੁਣ ਆ ਕਲੋਨੀ ਨੂੰ ਬਹੁਤ ਖਤਰਾ ਜੀ ਬਹੁਤ ਜਿਆਦਾ ਖਤਰੇ ਦੀ ਮਿਆਤੇ ਕੰਮ ਚੱਲਦਾ ਪਿਆ ਜੀ ਸਾਰੇ ਕਿਰਪਾ ਕਰੋ ਵੱਧ ਤੋਂ ਵੱਧ ਸੰਯੋਗ ਕਰੋ ਵੱਧ ਤੋਂ ਵੱਧ ਸੰਯੋਗ ਕਰੋ ਆ ਕੇ ਜਿੰਨਾ ਵੀ ਹੁੰਦਾ ਸਿਰਫ 10 ਫੁੱਟ ਬੰਨ੍ਹ ਦੂਰ ਰਹਿ ਗਿਆ ਜੀ ਉੱਥੋਂ 10 ਫੁੱਟ ਸਿਰਫ 10 ਫੁੱਟ ਅਸੀਂ ਅੱਜ ਤੱਕ ਸਾਰੇ ਪਰਵਾਸੀ ਨੂੰ ਜਿੰਨਾ ਵੀ ਆਪਣਾ ਜਿੰਨੇ ਵੀ ਸਾਰੇ ਅਫਸਰ ਸਾਹਿਬਾਨ ਅਸੀਂ ਅੱਜ ਤੱਕ ਕਿਸੇ ਨੂੰ ਮਾਰਿਆ ਨਹੀਂ ਕਿਹਾ ਹੈ ਅਸੀਂ ਕਹਿੰਦੇ ਹਾਂ ਚਲੋ ਠੀਕ ਆ ਜੀ ਠੀਕ ਆ ਅੱਜ ਬਹੁਤ ਜਿਆਦਾ ਹੈ ਜੀ ਸਾਡਾ ਨੁਕਸਾਨ ਅੱਜ ਸਾਰਿਆਂ ਦੀ ਲੋੜ ਆ ਮੇਰਾ ਵੀਰ ਵੱਧ ਤੋਂ ਸਾਡੀ ਜ਼ਮੀਨਾਂ ਦਾ ਸਾਨੂੰ ਦੁੱਖ ਨਹੀਂ ਗਿਆ ਸਾਡੇ ਜ਼ਮੀਨਾਂ ਸਾਨੂੰ ਕੋਈ ਦੁੱਖ ਨਹੀਂ ਚਲ ਗਿਆ ਚਲ ਗਿਆ ਉਹ ਸਾਡਾ ਬੰਨ ਟੁੱਟ ਗਿਆ ਨਾ ਸਾਡਾ ਸਾਰੀ ਦੁਨੀਆ ਮਰ ਗਈ ਜੀ ਸਾਡਾ ਨਗਰ ਹਟ ਜੂਗਾ ਜੀ ਸਾਰਾ ਲੁਧਿਆਣਾ ਹਟ ਜੂਗਾ ਜੀ ਸਾਰੀ ਦੁਨੀਆ ਹਟ ਜੂ ਸਾਨੂੰ ਜ਼ਮੀਨਾਂ ਦਾ ਇੱਕ ਕੁਛ ਨਹੀਂ ਰਹਿ ਜਾ ਜ਼ਮੀਨ ਸਾਰਾ ਏਰੀਆ ਹੀ ਹਸਤਾਕਰਸਤ ਹੋਊਗਾ ਜੀ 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 ਸਾਰਿਆਂ ਨੂੰ ਬੇਨਤੀ ਆ ਜਿੰਨੇ ਵੀ ਪ੍ਰਸ਼ਾਸਨ ਵਾਲੇ ਆ ਜਿੰਨੇ ਵੀ ਮੇਰੇ ਵੀਰ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਸਿਰਫ 10 ਕਫੋਟੀ 10 ਕਫੋਟ ਦੀ ਮਿਆਜ ਤੇ ਦੂਜਾ ਰਹਿ ਗਿਆ ਬੇਨਤੀ ਹੈ ਵੀ ਸਾਰੇ ਪਹੁੰਚੋ ਪਾਣੀ ਬੜੀ ਰਫਤਾਰ ਚ ਪਾਣੀ ਆ ਦੇਖੋ ਬਾਈ ਜੀ ਹੁਣ ਆਲੀ ਕਲੋਨੀ ਨੂੰ ਬਹੁਤ ਖਤਰਾ ਜੀ ਬਹੁਤ ਜਿਆਦਾ ਖਤਰੇ ਦੀ ਮਿਆਜ ਤੇ ਕੰਮ ਚੱਲਦਾ ਪਿਆ ਜੀ ਆਗੇ ਦੇਖੋ ਸਾਰੇ ਕਿਰਪਾ ਕਰੋ ਵੱਧ ਤੋਂ ਵੱਧ ਸੰਯੋਗ ਕਰੋ ਵੱਧ ਤੋਂ ਵੱਧ ਸੰਯੋਗ ਕਰੋ ਆਗੇ ਜਿੰਨਾ ਵੀ ਹੁੰਦਾ ਸਿਰਫ 10 ਫੁੱਟ ਬੰਨ੍ਹ ਦੂਰ ਰਹਿ ਗਿਆ ਜਿਉਂ ਉੱਥੋਂ 10 ਫੁੱਟ ਸਿਰਫ 10 ਫੁੱਟ ਅਸੀਂ ਅੱਜ ਤੱਕ ਸਾਰੇ ਪਰਵਾਸੀ ਨੂੰ ਜਿੰਨਾ ਵੀ ਆਪਣਾ ਜਿੰਨੇ ਵੀ ਸਾਰੇ ਅਫਸਰ ਸਾਹਿਬ ਆ ਰਹੇ ਅਸੀਂ ਅੱਜ ਤੱਕ ਕਿਸੇ ਨੂੰ ਮਾਰਿਆ ਨਹੀਂ ਕਿਹਾ ਹੈਗਾ ਅਸੀਂ ਕਹਿੰਦੇ ਹਾਂ ਚਲੋ ਠੀਕ ਆ ਜੀ ਠੀਕ ਆ ਅੱਜ ਬਹੁਤ ਜਿਆਦਾ ਹੈ ਜੀ ਸਾਡਾ ਨੁਕਸਾਨ ਅੱਜ ਸਾਰਿਆਂ ਦੀ ਲੋੜ ਆ ਮੇਰਾ ਵੀਰ ਵੱਧ ਤੋਂ ਸਾਡੇ ਜ਼ਮੀਨਾਂ ਦਾ ਸਾਨੂੰ ਦੁੱਖ ਨਹੀਂ ਹੈਗਾ ਸਾਡੇ ਜ਼ਮੀਨਾਂ ਦਾ ਸਾਨੂੰ ਕੋਈ ਦੁੱਖ ਨਹੀਂ ਚਲ ਗਿਆ ਚਲ ਗਿਆ ਓ ਸਾਡਾ ਬੰਨ ਟੁੱਟ ਗਿਆ ਨਾ ਸਾਡਾ ਸਾਰੀ ਦੁਨੀਆ ਮਰ ਗਈ ਸਾਡਾ ਨਗਰ ਹਟ ਜੂਗਾ ਜੀ ਸਾਰਾ ਲੁਧਿਆਣਾ ਹਟ ਜੂਗਾ ਜੀ ਸਾਰੀ ਦੁਨੀਆ ਹੀ ਹਟ ਜੂ ਸਾਨੂੰ ਜਮੀਨਾਂ ਦਾ ਇੱਕ ਕੁੱਟ ਨਹੀਂ ਹੈ ਜਮੀਨ ਸਾਰਾ ਏਰੀਆ ਹੀ ਹਸਤਾਕਰਸ ਹੋਊਗਾ ਜੀ ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027